ਹੁਣ 5620 ਦਾ ਬਰੋਬਰੀ ਕਰਨ ਦਿਆ ਟਰੈਕਟਰ ਇਹ, ਹਾਲੈਂਡ ਦੇ 5620 ਦੀ ਬਰੋਬਰੀ ਕਰਨ ਦਿਆ ਆਹ ਟਰੈਕਟਰ।
ਜੰਪਰ ਜੀ ਪੂਰੀ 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 ਗਾਰੰਟੀ ਇਹ ਹੈ ਵੀ 8 ਫੁੱਟ ਸੁੱਟਾ ਸੁਪਰ ਸੀਡਰ ਪਾਉਣਾ ਦੇ ਮਗਰ, ਜੇ ਨਾ ਖਿੱਚੇ ਟਰੈਕਟਰ ਨਵਾਂ
ਆਹੋ, ਨਹੀਂ ਖਿੱਚੂਗਾ, ਮੈਂ ਚੁੱਕਣ ਦੀ ਗੱਲ ਕਰਦਾ ਵੀ ਟਰੈਕਟਰ ਪੁਰਾਣੇ ਮਾਡਲ ਜਾਂ ਲਿਫਟ ਦੀ ਪ੍ਰੋਬਲਮ ਆ।
ਉਹ ਇਹਦਾ ਤੁਸੀਂ ਵਾਹ ਕੇ ਵੇਖੋ ਆਪ। ਟਰਬੋ ਕਰਨਾ ਹੈ ਤੇ ਇਹੀ ਨੰਬਰ ਲਾਉਣੀ ਟਰਬੋ ਨੂੰ ਜਿਹੜੀ ਇਹਨੂੰ ਲਾਈ ਆ।
ਤੇ ਵੀਡੀਓ ਦੇ ਵਿੱਚ ਤੁਸੀਂ ਹਰ ਥਾਂ ਤੇ ਕਹਿੰਦੇ ਜੇ ਕਿ ਟਰੈਕਟਰ ਦੀ Modification ਜਿਹੜੀ ਆ ਉਹ ਨਹੀਂ ਕਰਾਉਣੀ ਚਾਹੀਦੀ।
ਜਿਸ ਤਰ੍ਹਾਂ ਮੋਹਨਵੀਰ ਜੀ ਨੇ ਪਹਿਲਾਂ ਆਖਿਆ ਵੀ ਤੁਸੀਂ Modification ਦੇ ਖਿਲਾਫ ਜੇ, ਤੇ ਅੱਜ ਜਿਹੜੀ Modification ਆ ਤੁਸੀਂ ਮੂੰਹੋਂ ਆਖੋਗੇ।
ਸਤਿ ਸ਼੍ਰੀ ਅਕਾਲ ਰਣਬੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਂ ਨਾ ਤੁਹਾਨੂੰ ਜ਼ਰੂਰੀ ਇਸ ਕਰਕੇ ਸੱਦਿਆ ਵਾ ਕਿ ਤੁਹਾਡੀਆਂ ਬੜੀਆਂ ਵੀਡੀਓ ਵੇਖੀਆਂ ਨੇ ਤੇ ਵੀਡੀਓ ਦੇ ਵਿੱਚ ਤੁਸੀਂ ਹਰ ਥਾਂ ਤੇ ਕਹਿੰਦੇ ਜੇ ਕਿ ਟਰੈਕਟਰ ਦੀ Modification ਜਿਹੜੀ ਆ ਉਹ ਨਹੀਂ ਕਰਾਉਣੀ ਚਾਹੀਦੀ, ਪਰ ਅੱਜ ਜਿਹੜੀਆਂ ਇਹਦੀਆਂ ਖਾਸੀਅਤਾਂ ਅਸੀਂ ਤੁਹਾਨੂੰ ਦੱਸਾਂਗੇ ਨਾ, ਤੁਸੀਂ ਇਹ ਸੋਚੋਗੇ ਕਿ ਵੀ Modification ਜ਼ਰੂਰੀ ਆ ਟਰੈਕਟਰ ਨੂੰ ਤੇ ਕਰਵਾਓ।
ਆਹ ਦਿਖਾਉਣ ਕਰਕੇ ਤੁਹਾਨੂੰ ਸੱਦਿਆ ਇੱਥੇ, ਕਿਉਂਕਿ ਇਹਨਾਂ ਕੋਲ ਹੈਗਾ ਨਾ ਕਰਾਉਣਾ, ਮੈਂ ਕਰਨਾ ਉਹਨੂੰ ਟਰਬੋ ਕਰਨਾ ਹੈ ਤੇ ਇਹੀ ਨੰਬਰ ਲਾਉਣੀ ਟਰਬੋ ਨੂੰ ਜਿਹੜੀ ਇਹਨੂੰ ਲਾਈ ਆ, ਜਿਹੜੀ ਇਹਨੂੰ ਲਾਈ ਨਾ ਇਹੀ ਨੰਬਰ ਟਰਬੋ ਲਾਵਾਂਗੇ ਆਪਾਂ। ਇਹ ਸਾਰਿਆਂ ਦਾ ਅਲੱਗ-ਅਲੱਗ ਆ ਭਾਜੀ, ਕੋਈ ਟਰੈਕਟਰ ਕਿੱਦਾਂ ਚੱਲਦਾ ਹੈ।
ਇੰਜਨਾਂ ਦੇ ਹਿਸਾਬ ਨਾਲ ਭਾਜੀ ਇਹਦੇ ਜਿਹੜੇ ਇਹਦਾ ਇੰਜਨ ਦਾ ਡਾਇਆ, ਪਿਸਟਨ ਬੋਰ, ਸਟਾਕ ਟਾਰਕ ਆ ਨਾ ਜਿਹੜੀ, ਇਹਦੀ ਹੋਰ ਚੀਜ਼ ਆ, ਉਹਦੀ ਹੋਰ ਚੀਜ਼ ਆ।
ਅੱਛਾ ਸੁਣੋ ਮੇਰੀ ਗੱਲ, ਉਹਦਾ ਪਿਸਟਨ ਹੈ, ਉਹਦਾ ਪਿਸਟਨ ਹੈਗਾ 104 ਦਾ, ਇਹਦਾ 106 ਦਾ,
ਉਹਦਾ ਪਿਸਟਨ ਛੋਟਾ ਇਹਦੇ ਨੂੰ
ਉਹ ਟਰੈਕਟਰ ਵੇਖਣ 'ਚ ਟੈਂਕ ਲੱਗਦਾ ਨਾ, ਆ ਬੱਚਾ ਜਿਹਾ ਲੱਗਦਾ ਵਾ, ਪਰ ਪਾਵਰ ਵਾਈਜ਼ ਇਹ ਉਦਾਂ ਵੀ ਫਰਕ ਸੀਗਾ ਤੇ ਹੁਣ ਉਹ ਗੇਅਰ ਲੱਗਣ ਦਾ ਕਰਕੇ ਉਹਦੇ ਨਾਲੋਂ 2
ਤੇ ਉਹਦਾ ਪਿਸਟਨ 104 ਦਾ,
ਹੋਰ ਜ਼ਿਆਦਾ ਫਰਕ
ਗੁਣਾ ਹੋ ਗਿਆ ਵਾ।
106 ਦਾ ਉਹਦਾ ਜਿਹੜਾ ਹੈਗਾ ਕਪੈਸਿਟੈਂਸ ਜੰਪਰ ਜੀ
ਹੁਣ 5620 ਦਾ ਬਰੋਬਰੀ ਕਰਨ ਦਿਆ ਟਰੈਕਟਰ ਇਹ, ਹਾਲੈਂਡ ਦੇ 5620 ਦੀ ਬਰੋਬਰੀ ਕਰਨ ਦਿਆ ਆਹ ਟਰੈਕਟਰ।
ਪੂਰੀ ਪੂਰੀ ਪੂਰੀ।
ਇੱਕ ਤੇ ਇਹ ਆ ਜਦੋਂ ਟਰਾਈ ਲੈਣੀ ਹੁੰਦੀ, ਜਦੋਂ ਤੁਹਾਨੂੰ ਪਤਾ ਆ ਚੀਜ਼ ਵਾ ਨਾ, ਘੋੜੀ ਉੱਚੀ ਦੀਆਂ ਤੇ ਘੱਟੋ ਘੱਟ 15 ਨਹੀਂ ਤੇ 13 ਮੰਗਾਓ, ਇਹ ਆਹ ਹੱਲਾਂ ਟਰਾਈ ਲੈਣ ਵਾਲੀਆਂ ਨਹੀਂ ਹੁੰਦੀਆਂ, ਸਵਾਦ ਨਹੀਂ ਆਉਂਦਾ ਇਹਦੇ ਨਾਲ।
ਸਾਨੂੰ ਸਰ ਨਾ ਤਾਂ ਹੀ ਹੱਲਾਂ ਆਪਣੀਆਂ ਨਾ ਤਾਂ ਹੀ ਹੱਲਾਂ ਆਪਣੀਆਂ ਰੱਖਣੀਆਂ ਤੇ ਨਾ ਕੋਈ ਪੈਲੀ ਆਪਣੀ ਰੱਖੀ ਆ। ਇੱਥੇ ਵੀ ਪੈਲੀ ਇਹਨਾਂ ਨੂੰ ਪੁੱਛੀ ਵੀ ਕਿਹੜੀ ਖਾਲੀ ਤੇ ਲੈ ਚੱਲੋ, ਤੇ ਹੱਲਾਂ ਜਿਹੜੀਆਂ ਪਾਉਣੀਆਂ ਪਾ ਲਓ। ਵੇਖੋ ਮੈਂ
ਅੱਛਾ, ਇੱਧਰ ਲਾਇਆ ਲੀਵਰ ਗੇਅਰ ਵਾਲਾ, ਇਹ ਜਿਸ ਤਰ੍ਹਾਂ T20 ਆ ਫਾਰਮ ਟਰੈਕ ਉਹਦੇ ਵਰਗੂ ਕੀਤਾ ਆ।
ਆ ਵੇਖੋ ਉਹਦੇ ਵਾਂਗ ਕੀਤੇ ਆ।
ਹਾਂ, ਇਹ ਗੇਅਰ ਵੱਖਰਾ ਲਾਇਆ।
ਵਾਹ, ਪਹਿਲੇ ਦੇ
ਇਹ ਪਹਿਲੇ ਦੇ ਆ, ਇਹਨੇ ਦੇ ਚੱਕਰ ਬਹੁਤ ਜ਼ਿਆਦਾ ਖਤਮ ਹੋ ਗਏ ਇਹਦੇ ਦੇ।
ਇਧਰ ਦੇਖੋ, ਇਧਰ ਦੇਖੋ, ਇਧਰੋਂ ਗੇਅਰ ਵੱਡਾ ਕਰੀ ਜਾਓ, ਇਧਰੋਂ ਗੇਅਰ ਵੱਡਾ ਕਰੀ ਜਾਓ, ਮੜ ਕੇ ਇਧਰ ਦੇਖੋ, A B
ਹਾਂ
C
ਹਾਂ, ਚਾਰ ਸਪੀਡਾਂ 'ਚ ਹੋ ਗਿਆ ਫਿਰ ਇਹ, ਚਾਰ ਸਪੀਡਾਂ 'ਚ ਹੋ ਗਿਆ।
D।
ਓਏ ਹੱਲਾਂ ਦੇ ਵੱਡੀਆਂ ਲੈ ਆਉਂਦੇ।
ਆਹ ਹੱਲਾਂ ਵੱਡੀਆਂ ਲੈ ਆਈ ਹੈਪੀ।
ਇਹ ਜ਼ੋਰ ਜ਼ਿਆਦਾ ਲਵਾਉਣੇ ਤੁਸੀਂ ਟਰੈਕਟਰ ਤੇ ਇਹਨਾਂ ਹੱਲਾਂ ਤੇ।
ਆ ਜਾਓ ਹੁਣ ਇੱਧਰ ਆਓ, ਤੁਹਾਡੇ ਕੋਲ 5204 ਹੀ ਆ।
ਆ ਮੇਰੇ ਕੋਲੇ ਵੀ 4 5204 ਆ।
ਆ ਜਾਓ। ਬੀ
ਖੜ ਜਾਓ, ਖੜ ਜਾਓ, ਖੜ ਜਾਓ।
ਆ ਬੀ ਜੇ।
ਆਹੋ।
ਪਹਿਲਾ ਇਹਦੀ ਰੇਸ ਆਪਣੇ ਆਪ ਘਟ ਜਾਂਦੀ ਜੇ।
ਆ ਵੜੀ ਆ ਇੱਥੇ 2000 ਚੱਕਰ ਤੇ।
100 ਚੱਕਰ ਤੋੜ
ਇਹਦੇ ਟਾਇਰ ਛੋਟੇ ਆ ਨਾ ਤਾਂ ਰੁਕਦਾ ਟਰੈਕਟਰ।
ਇਹਦੇ ਸਾਲੇ ਨੂੰ ਪਤਾ ਨਹੀਂ ਲੱਗਦਾ।
ਹੁਣ ਬੀ ਦੇ ਕਿਹੜੇ ਗੇਅਰ 'ਚ ਚੱਲਣ ਡਿਆ?
ਪਹਿਲੇ ਆ।
ਅੱਛਾ।
ਆਹ ਦੂਜਾ।
ਇਹ ਦੂਜੇ 'ਚ ਹੋ ਗਿਆ।
ਟਰੈਕਟਰ ਦਾ ਬਿਲਕੁਲ ਓਕੇ ਆ, ਵੇਖੋ।
ਇਹ ਟਰੈਕਟਰ ਦੇ ਆਰਪੀਐਮ ਚੱਲਣ ਦੇ ਓਕੇ ਆ, ਚੱਲਣ ਡਿਆ ਨੇ। ਬੀ ਦੇ ਸੀ ਦੇ ਪਹਿਲੇ ਚਲਾਈਏ। ਇਹ ਬੀ ਦੇ ਪਹਿਲੇ ਦੂਜੇ ਚੱਲਣ ਦਾ ਕਿ ਪਹਿਲੇ 'ਚ?
ਸੀ ਦੇ ਪਹਿਲੇ ਜਾ।
ਬੀ ਦੇ ਪਹਿਲੇ 'ਚ, ਸੀ ਦੇ ਦੂਜੇ 'ਚ ਲਾਓ।
ਹੈਂ?
ਸੀ ਦੇ ਦੂਜੇ 'ਚ ਲਾਓ।
ਆ ਇਹਦਾ ਸੀ ਜੇ।
ਆਹੋ।
ਆ ਇਹਦਾ ਦੂਜਾ ਜੇ। ਇਹਦੇ ਚੱਕਰ ਨਹੀਂ ਲਾਉਂਦੇ ਨੇ।
ਹਾਂ, ਨਹੀਂ ਲਾਉਂਦੇ। ਇਹ ਡੀ, ਇਹ ਬੀ ਤੇ ਨਹੀਂ ਹੋ ਜਾਂਦਾ? ਐ ਗੇਅਰ 'ਚ ਬੀ ਨਹੀਂ ਹੋ ਜਾਂਦਾ?
ਬੀ ਹੋ ਜਾਂਦਾ ਏ।
ਬੀ ਆ।
ਹਾਂ।
ਸੀ, ਸੀ ਆਖਣ ਵੀ ਸੀ ਦਾ ਪਹਿਲਾ ਦੂਜਾ ਲਾਓ।
ਆਵੇ ਸੀ ਦਾ ਪਹਿਲਾ, ਸੀ ਦਾ ਪਹਿਲਾ ਲਾਇਆ। ਉਹ ਵੀ ਵਾਹ ਕੇ ਵੇਖੋ ਆਪ।
ਇਹਦਾ ਡੀ ਤੇ ਸੀ ਕਿੱਥੇ ਲੱਗਦਾ?
ਹੈ?
ਡੀ ਤੇ ਸੀ ਕਿੱਥੇ ਲੱਗਦਾ ਇਹਦਾ? ਆ ਸੀ, ਆ ਸੀ ਹੋ ਗਿਆ।
ਆ ਡੀ।
ਆ ਡੀ ਹੋ ਗਿਆ।
ਹਾਂ ਮਰਦ, ਹਾਂ ਆ ਗਿਆ। ਹਾਂ ਮਰਦ, ਹਾਂ ਹਾਂ ਬਸ, ਹਾਂ ਆਹੋ ਆਹੋ ਆਇਆ। ਉਹ ਮੈਂ ਜਦੋਂ ਨਹੀਂ ਥੱਲੇ ਥੱਲੇ ਠੀਕ ਹੋ ਗਿਆ ਸੀ। ਹਾਂ ਹਾਂ, ਓਕੇ ਓਕੇ ਓਕੇ। ਇੱਧਰ ਦੂਜਾ ਟਾਪ ਪਾ ਕੇ ਬੈਠੇ ਜਿਹੜਾ ਇਹ ਟਾਪ ਆਂਦਾ। ਹਲੋ, ਉਹ ਇੰਜਨ ਖੋਲਿਆ ਤਾਂ ਨਹੀਂ ਆ? ਉਹ ਯਾਰ, ਉਹ ਤੁਹਾਨੂੰ ਮੈਂ ਕਹੀ ਵੀ ਜਾਣਾ ਨਹੀਂ ਖੋਲਣਾ। ਮੈਂ ਕਬਾੜੀਏ ਨੂੰ ਇੰਜਨ ਲਿਆਂਦਾ, ਕਬਾੜੀਏ ਨੇ ਵਾਪਸ ਲੈ ਕੇ ਤੇ ਫਿਰ ਦੇਣਾ ਨਾ। ਮੇਰੇ ਭਤੀਜੇ ਕੋਲ ਇੰਜਨ ਆਇਆ, 10 ਦਿਨ ਹੋ ਗਏ ਆ, 10 ਦਿਨ ਹੋ ਗਏ ਇੰਜਨ ਆਏ ਨੂੰ। ਹਲੋ, ਓਏ ਆ ਗਿਆ ਫੋਨ ਉਹਦਾ, ਆਉਂਦਿਆ ਆਉਂਦਿਆ ਤੁਹਾਡੇ ਕੋਲ ਆਂਦਾ ਮੈਂ ਕਰਦਾ ਫੋਨ। ਬਸ ਠੀਕ ਆ, ਫਿਰ ਆਉਂਦਾ ਭਾਈ। ਹਾਂਜੀ ਭਾਜੀ।
ਇਹਦੇ ਆਪਣੇ ਜਿਹੜੇ ਆ
ਇਹਦੇ A B C ਜਿਹੜੇ ਆ ਹੋਰ ਆ, ਤੁਸੀਂ ਦੂਜੇ ਟਰੈਕਟਰਾਂ ਨੂੰ ਨਾ ਗਿਣੋ।
ਅੱਛਾ।
ਇਹਦੇ ਜਿਹੜੇ
ਡੀ ਦੇ ਸੀ ਦੇ ਵਿੱਚ ਵੇਖ ਰਿਹਾ ਨਾ, ਡੀ ਦੇ ਪਹਿਲੇ 'ਚ ਵੀ ਚੱਲ ਜਾਂਦਾ ਤੇ ਜਿਸ ਤਰ੍ਹਾਂ ਆਪਾਂ ਪੈਲੀਆਂ ਜਮਾਉਂਦੇ ਦੂਜੇ 'ਚ ਵੀ ਚੱਲ ਜਾਂਦਾ, ਡੀ ਦੇ ਦੂਜੇ 'ਚ ਵੀ ਚੱਲ ਜਾਂਦਾ, ਚੱਲਣ ਦਿਆ ਵਾ।
ਹਾਂ ਚੱਲਣ ਦਿਆ ਟਰੈਕਟਰ।
ਤੇ ਸੀ ਦੇ ਤੀਜੇ ਚੌਥੇ 'ਚ ਵੀ ਚੱਲਣ ਦਿਆ ਵਾ।
ਹੋਰ ਇਹ ਤੋਂ ਕੀ ਲੈਣਾ ਵਿਚਾਰੇ ਤੋਂ?
ਹਾਂ, ਇਹ ਤੋਂ ਕੀ ਲੈਣਾ ਵਾ। ਹੁਣ ਮੈਨੂੰ ਤੂੰ ਇਹ ਦੱਸ ਤੇ ਉਤਰਾ ਆਪਾਂ ਚੈੱਕ ਕਰੀਏ ਚੱਕਰ ਆ ਇਹਦੇ ਜਿਹੜੇ ਇਹਦੇ ਸਭ ਤੋਂ ਸਲੋ ਚੱਕਰ ਆ ਨਾ, ਇਹਨੂੰ ਜੈਕ ਲਾ ਕੇ ਪਿੱਛੇ ਇਹਦੇ ਤੇ ਸੁਪਰ ਸੀਡਰ ਵਧੀਆ ਚੱਲ ਸਕਦਾ।
ਇਹ ਉਹਨਾਂ ਬੰਦਿਆਂ ਨੂੰ, ਇਹ ਉਹਨਾਂ ਬੰਦਿਆਂ ਦਾ ਟਰੈਕਟਰ ਹੈ ਉਹ ਖੱਟੇ ਪਰਨੇ ਵਾਲੇ ਦਾ।
ਹਾਂ, ਆਹੋ।
ਗਰੰਟੀ ਇਹ ਆ ਵੀ 8 ਫੁੱਟ ਸੁੱਟਾ ਸੁਪਰ ਸੀਡਰ ਪਾਉਣਾ ਦੇ ਮਗਰ, ਜੇ ਨਾ ਖਿੱਚੇ ਟਰੈਕਟਰ ਨਵਾਂ।
ਆਹੋ, ਨਹੀਂ ਖਿੱਚੂਗਾ। ਮੈਂ ਚੁੱਕਣ ਦੀ ਗੱਲ ਕਰਦਾ ਵੀ ਟਰੈਕਟਰ ਪੁਰਾਣੇ ਮਾਡਲ ਜਾਂ ਲਿਫਟ ਦੀ ਪ੍ਰੋਬਲਮ ਆ ਤੇ ਇਹਦੀ ਜੈਕ ਲਾ ਕੇ ਨਾ।
ਉਹ ਇਹਦਾ ਬੰਪਰ ਦਿੱਤਾ ਬਾਨਾ, ਲਿਫਟ ਦੀ ਕਪੈਸਿਟੀ ਵਧਾਤੀ ਇਹਦੀ, ਉਹ ਅਸੀਂ ਵਧਾਤੀ ਇਹਦੀ।
ਹਾਂ, ਅੱਛਾ, ਠੀਕ ਹੈ,
ਬੰਪਰ ਦਿੱਤਾ ਬਾਨਾ ਇਹਦਾ, ਉਹ ਓਡਾ ਲੰਬਾ।
ਠੀਕ ਹੈ।
ਤੇ ਪੰਪ ਇਹਨੂੰ ਲੱਗਣਾ ਹੈ ਜਿਹੜਾ 53 ਦਾ ਨਹੀਂ ਉਹਦਾ ਪਹਿਲੇ ਮਾਡਲ ਨੂੰ, ਉਹ ਪੰਪ ਲੱਗਣਾ ਇਹਨੂੰ
ਉਹ ਆਹੋ, ਠੀਕ।
ਅੱਛਾ, ਪੰਪ ਅਜੇ ਲੱਗਾ ਵਾ ਕਿ ਮਤਲਬ ਲੱਗਾ ਵਾ?
ਲਿਫਟ। ਹਾਂ, ਤੇ ਲੱਗਣਾ ਆ। ਐਡਾ ਲੰਮਾ ਪੰਪ ਆ ਉਹ, ਇਹ ਐਡਾ ਹੈ, ਉਹ ਐਡਾ ਲੰਮਾ ਪੰਪ ਆ, ਲੱਗਣਾ ਹੈ
ਨਹੀਂ ਨਹੀਂ, ਪੰਪ ਲੱਗਾ ਕਿ ਲੱਗਣਾ ਅਜੇ?
ਉਹ ਦੂਜਾ ਪੰਪ ਦੀ ਗੱਲ ਕਰਦਾ,
ਅਜੇ ਲੱਗਣਾ ਹੈ।
lift pump.
Lift pump, okay, ਠੀਕ।
lift pump ਦੀ। ਉਹ side ਤੇ ਆਵੇ ਆ ਪੰਪ ਨਹੀਂ ਆ ਜਿਹੜਾ।
ਕਲੱਚ ਨੱਪੋ ਹੁਣ, ਕਲੱਚ ਨੱਪੋ, ਛੱਡੋ ਮਾੜਾ ਜਿਹਾ। ਹੁਣ ਵੇਖੋ ਸਪੀਡ ਇਹਦੀ।
ਅੱਛਾ, ਆ ਹੁਣ
ਉਧਰੋਂ ਪਹਿਲਾ ਗੇਅਰ ਪਾਓ,
ਇਹਦੇ ਅਸਲੋਂ ਖਤਮ ਹੀ ਕਰਤੇ ਚੱਕਰ ਇਹਦੇ ਤੇ।
ਦੂਜਾ ਪਾਓ, ਦੂਜਾ ਕਰ ਦੋ, ਖਤਮ ਹੋ ਗਿਆ ਇਹਦੇ। ਇਹ ਇੱਥੇ ਕੀ ਚੱਲਣਾ ਸੁਪਰ ਸੀਡਰ ਤੇ, ਇਹ ਇੱਥੇ ਕਰ ਬਸ।
ਹਾਂ, ਇੱਥੇ ਚੱਲ।
ਚਲੋ ਦੂਜੇ ਚੱਲਣਾ ਇਹਨੇ।
ਹਾਂ, ਦੂਜੇ 'ਚ ਆਹ ਵਾ ਚੱਕਰ।
ਹਾਂ,
ਇੰਨਾ ਚੱਕਰਾਂ 'ਚ ਪੂਰੀ ਸਫਾਈ ਦਊਗਾ ਇਹ।
ਪੂਰੀ।
ਹਾਂ,
ਹਾਂ, ਤੱਕ ਨਹੀਂ ਗੇਅਰ।
ਇੰਨੇ ਚੱਕਰ ਤੇ ਕਿਸੇ ਟਰੈਕਟਰ ਨੂੰ ਘੱਟ ਹੋਏ ਹੀ ਨਹੀਂ ਕਿਤੇ, ਕਿਸੇ ਕੰਪਨੀ ਵਾਲੇ ਨੂੰ ਨਹੀਂ ਹੋਏ।
ਇਹਦਾ ਕਲੱਚ ਵੀ ਕਿੰਨਾ ਹੌਲਾ ਕੀਤਾ ਹੈ, ਕਲੱਚ ਵੀ ਕਿੰਨਾ ਹੌਲਾ ਕੀਤਾ।
ਹਾਂ, ਅੱਛਾ, ਆਹ ਜਿਹੜਾ।
ਹਾਂ ਵੇਖਿਓ,
ਠੀਕ ਲਾ। ਅੱਛਾ, ਆਹ ਗੇਅਰ ਆਪਾਂ ਲਾਇਆ ਵਾ।
ਏਜੰਸੀ ਵਾਲੇ ਤਰਨ ਤਾਰਨ ਇਹ ਲਾਇਆ ਹੈ। ਹਾਂ, ਇਹ ਇੱਥੇ ਹੁਣ ਟਰੈਕਟਰ ਪਹਿਲੇ ਨੱਪੋ ਕਲੱਚ, ਇੱਥੇ ਟਰੈਕਟਰ ਪਹਿਲੇ ਵਾਂਗੂ ਹੋ ਗਿਆ ਜਿਸ ਤਰ੍ਹਾਂ ਪਹਿਲਾਂ ਹੀ ਆਪਣਾ।
ਹਾਂ,
ਆ ਲੈ ਬਸ,
ਜਿਸ ਤਰ੍ਹਾਂ ਪਹਿਲਾਂ ਸੀਗਾ। ਠੀਕ।
ਉਹ ਦੋ ਗੇਅਰ ਵੱਖਰੇ ਬਣ ਗਏ,
ਉਹ ਹਾਈ ਦੇ ਵਿੱਚ ਹੋ ਗਿਆ ਤੇ ਇੱਥੇ ਲੋ ਹੋ ਜਾਂਦਾ ਏ।
ਲੋਚ ਹੋ ਜਾਂਦਾ।
ਹਾਂ, ਸੇਮ ਸੇਮ ਹੀ ਜਿਸ ਤਰ੍ਹਾਂ ਮੈਂ ਫਾਰਮ ਟਰੈਕ ਚਲਾਉਣਾ ਉਸ ਤਰ੍ਹਾਂ ਵਾ ਇਹ ਸਪੀਡ
ਇੱਧਰ ਦੇਖੋ, ਹਾਂ, ਉਹਦੇ ਲੋ ਚ ਦੋ ਗੇਅਰ ਹੋ ਗਏ, ਹਾਈ ਚ ਦੋ ਗੇਅਰ ਹੋ ਗਏ, 2 2 2 4 4 ਤੇ 4 16 ਬਣ ਗਏ, 4 ਚੌਕੇ 16।
ਹਾਂ ਹਾਂ,
ਜਾਨ ਕਿੱਦਾਂ ਬਣੀ ਇਹਦੀ?
ਹੋ ਗਈ। ਜਾਨ ਬਹੁਤ ਜ਼ਿਆਦਾ ਹੋ ਗਈ ਹੈ ਮੇਰੇ ਟਰੈਕਟਰ ਨਾਲੋਂ ਅੱਧੋ ਅੱਧੀ ਜਾਨ ਹੋ ਗਈ ਇਹਦੀ।
ਫਿਟਿੰਗ ਵੇਖੋ ਇਹਦੀ, ਫਿਟਿੰਗ ਵੇਖੋ, ਫਿਟਿੰਗ ਵੇਖੋ। ਕੰਮ ਸਾਡਾ ਫੁੱਦੂ ਨਹੀਂ ਹੈਗਾ। ਲੋਕ ਜਦੋਂ ਐਦਾਂ ਕਰਦੇ ਨਾ ਫਿਰ ਸਾਨੂੰ ਗੁੱਸਾ ਆਉਂਦਾ। ਵੇਖੋ ਕੰਮ
ਟਰਬੋ ਕਿੰਨਾ ਨੰਬਰ ਲੱਗਾ ਇਹਨੂੰ?
ਇਹ ਛੱਡੋ ਤੁਸੀਂ, ਇਹ ਨਹੀਂ ਦੱਸ ਸਕਦੇ ਅਸੀਂ।
ਨਹੀਂ, ਜੌਂਡੀਅਰ ਵਾਲਾ ਕਿ ਆਪਦਾ?
ਇਹਦੀ ਇਹ ਟਰਬੋ ਨਾ ਹੀ ਆਪਦਾ ਸਾਡਾ।
ਆਪਦਾ।
ਇਹ ਟਰਬੋ ਇਸ ਟਾਈਮ 5405 ਨੂੰ ਵੀ ਨਹੀਂ ਆਉਂਦਾ, ਧੂੰਆਂ ਤੇ ਕੱਢਣ ਦਿੰਦਾ ਹੀ ਨਹੀਂ ਨਾ। ਇਹ ਹੈ ਕੋਈ ਪੈਪ ਦੀ ਕੋਈ ਗੰਦ ਕੋਈ ਚੱਕਰਾਂ?
ਨਹੀਂ, ਠੀਕ ਆ, ਵਰਕਿੰਗ ਪੂਰੀ ਵਧੀਆ ਹੈ।
ਇਹਨੂੰ ਵੀ ਫਿਲਟਰ ਉਹੀ ਲੱਗਾ ਜੇ ਭਾਜੀ ਪਹਿਲਾਂ, ਇਹਨੂੰ ਨਹੀਂ ਜੇ ਬਦਲਣਾ ਸੀ। ਇਹਦਾ ਫਿਲਟਰ ਦਾ ਕੋਈ ਵੀ ਰੀਜਨ ਨਹੀਂ ਹੁੰਦਾ। ਤੁਸੀਂ ਸਾਡੇ ਕੋਲ ਚੇਂਜ ਕਰਾਇਆ ਨਾ, ਅਸੀਂ ਕਿਸੇ ਦਾ ਵੀ ਚੇਂਜ ਕਰਨਾ। ਆਹ ਵੇਖ ਲਓ, ਉਹ ਫਿਲਟਰ ਲੱਗਾ ਤੁਹਾਡੇ ਨਾਲ ਦਾ, ਪਹਿਲੇ ਨਾਲ ਦਾ।
ਜੇ ਆਪਾਂ ਇਹਨੂੰ ਤੂੜੀ ਤੇ ਕਿਰਾਏ ਤੇ ਲਗਾਤਾਰ ਚਲਾਇਆ,
ਕਿੰਨਾ ਚਿਰ ਚਲਾਓਗੇ?
ਮੰਨ ਲਾ ਵੀ 10 ਘੰਟੇ ਚੱਲੇ।
12 ਘੰਟੇ ਚਲਾਓ।
ਹਾਂ, ਤੇ ਹੈ ਨਹੀਂ, ਇਹ ਤਾਂ ਚੱਲੂਗਾ।
ਹਾਂ, ਪਹਿਲਾਂ ਨਹੀਂ ਚੱਲਦਾ ਫਿਲਟਰ ਇਹ? ਪਹਿਲਾਂ ਚੱਲਦਾ ਸੀ। ਹਾਂ, ਟਰੈਕਟਰ ਦੀ ਗੱਲ ਕਰਦੇ ਆ।
ਮੈਂ ਉਹਦੀ ਗੱਲ ਕਰਦਾ ਨਾ ਨਾ ਉਹਦੀ ਇੰਟਰਕੂਲਰ ਦੀ ਗੱਲ ਕਰਦਾ।
ਗਰਮ ਹੋਣ ਦੀ ਏਡੀ ਗਰੰਟੀ ਆ ਵੀ ਤੁਸੀਂ ਮੈਨੂੰ ਆ ਸਾਰੀ ਦਿਹਾੜੀ ਵਾਹ ਕੇ ਇਹਦੀ ਸੂਈ ਅੱਧ ਅੱਧ ਹੀ ਕੱਢ ਦੋ।
ਅੱਛਾ, ਮਤਲਬ ਵੀ ਇਹਦੇ ਸੇਫਟੀ ਵਾਈਜ਼ ਆ ਫਿਰ ਇਹਦਾ ਟਰਬੋ ਓਵਰ ਨਹੀਂਗਾ ਜ਼ਿਆਦਾ।
ਓਏ ਉਰਾ ਇੱਕ ਮਿੰਟ, ਪਹਿਲਾਂ ਟਰੈਕਟਰ ਕਿੰਨਾ ਗਰਮ ਹੁੰਦਾ ਸੀ?
ਪਹਿਲਾਂ ਦਾ ਲਾਲ ਲੱਗ
ਪਹਿਲਾਂ ਲਾਲ ਤੇ ਜਾਂਦਾ ਸੀ ਤੇ ਮੈਂ ਡਰਦਾ ਹਾਂ ਟਰੈਕਟਰ ਫੜਨ ਤੋਂ, ਟਰਬੋ ਲਾਉਣ ਤੋਂ, ਵੀ ਟਰੈਕਟਰ ਗਰਮ ਬੜਾ ਹੁੰਦਾ ਏ।
ਅੱਛਾ,
ਪਰ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਸੀ, ਫਿਰ ਇਹਦਾ ਮੈਂ ਗਰਮ ਹੋਣ ਦਾ ਰੀਜਨ ਢਾਹ ਕੇ
ਹੁਣ ਤੁਹਾਡੇ ਮੁਤਾਬਕ ਆਪਾਂ ਨੂੰ ਇਹਨੂੰ ਇੰਟਰਕੂਲਰ ਦੇਣ ਦੀ ਨਹੀਂ ਲੋੜ।
ਮੈਂ ਕਿਹਾ ਸਾਰੀ ਦਿਹਾੜੀ ਚਲਾਓ, ਜੇ ਗਰਮ ਹੋਊ ਤਾਂ ਗੱਲ ਕਰਿਓ।
ਇਹ ਦੋ ਪਹਿਲਾਂ ਲਾਲ ਦੇ ਲਾਗੇ ਜਾ ਕੇ
ਪਹਿਲਾਂ ਲਾਲ ਤੇ ਲਾ ਕੇ ਸੂਈ ਲਾਉਂਦੀ ਆ ਕੇ, ਤੇਰੀ ਹੁਣ ਸੂਈ ਨਹੀਂ ਚੁੱਕਦਾ ਏ। ਇਹਨਾਂ ਸਾਰੀ ਦਿਹਾੜੀ ਵਾਹ ਕੇ ਵੇਖ ਲਿਆ ਏ, ਅੱਧੋ ਸੂਈ ਤਾਂ ਨਹੀਂ ਕੱਢਦਾ।
ਇਹ ਗੇਰਾਂ 'ਚ ਹੋ ਗਿਆ, ਉਹ ਟਰੈਕਟਰ ਨਾਲੋਂ ਵੀ ਜ਼ਿਆਦਾ ਜਿੰਦ ਮਾਰਦਾ।
ਇਹ ਗੇਰਾਂ 'ਚ ਹੋ ਗਿਆ ਨਾ, ਇਹ ਗੇਰਾਂ 'ਚ ਹੋ ਗਿਆ ਟਰੈਕਟਰ।
ਹਾਂ, ਗੇਰਾਂ 'ਚ ਹੋ ਗਿਆ ਇਹ। ਜੇ ਆਪਦੇ ਗੇਰਾਂ 'ਚ ਆ, ਫੇਰ ਉਹਦੇ ਨਾਲ ਜਾਨ ਘੱਟ ਮਾਰਦਾ।
ਕੀ ਕੀ ਪਾ ਸਕਦੇ ਇਹਦੇ ਮਗਰ?
ਜੇ ਇਹਨੂੰ ਐਕਸਟਰਾ ਇੱਕ ਗੇਅਰ ਲਾਤਾ।
ਤੁਸੀਂ ਨਵਾਂ ਨਵਾਂ ਆਪਦਾ 4x4 ਚਲਾਉਣਾ ਨਾ, ਇੰਨੇ ਫਾਲੀ ਤਾਂ ਉਹ ਵੀ ਨਹੀਂ ਜਿੱਤ ਸਕਦਾ, ਗੁੰਮ ਹੋਊਗਾ ਪੂਰਾ।
ਹਾਂ,
ਨਹੀਂ ਤਾਂ ਸਾਡੇ ਕੋਲ ਹੈਗਾ ਜੇ ਉਹ ਸਾਹਮਣੇ ਘਰ 52010 4x4, ਇਹਦੇ ਚਾਚੇ ਕੋਲ ਆ।
ਠੀਕ ਹੈ।
ਦੋਵਾਂ ਚੋਂ ਕਿਸੇ ਚ ਕੋਈ ਕਮੀ ਹੈਗੀ ਆ?
ਨਹੀਂ ਨਹੀਂ, ਕਮੀ ਨਹੀਂ, ਬਹੁਤ ਵਧੀਆ। ਇਹ ਗੇਅਰ ਦੀਆਂ ਸਪੀਡਾਂ ਬਣੀਆਂ ਨਾ ਇਹਦੀਆਂ ਪਹਿਲੇ, ਹਾਂ, ਬਿਲਕੁਲ ਉਹੀ ਓਰੀਜਨਲ ਹੀ ਹੈ ਕਿ ਸਾਰੇ ਸਟ੍ਰੋਕ ਵੱਖੋ ਵੱਖਰੀਆਂ ਆਵਾਜ਼ਾਂ ਆਉਂਦੀਆਂ ਪੂਰੀਆਂ।
ਟਰਬੋ ਦੀ ਆਵਾਜ਼ ਵੇਖ ਲਓ।
ਅਗਲੇ ਨੂੰ ਟਰਬੋ ਇੰਜਣ ਦੇ ਦਾਇਰੇ 'ਚ ਲੱਗਾ ਵਾ, ਪੂਰੀਆਂ ਸਟ੍ਰੋਕਾਂ ਨਾ ਵੱਖੋ ਵੱਖਰੀਆਂ ਇੰਜਣ ਟਣਕਣ ਦੀਆਂ ਵੇ ਆਵਾਜ਼ਾਂ ਆਉਂਦੀਆਂ। ਉਦਾਂ ਟਰਬੋ ਦੇ ਨਾਲ ਹੋਰ ਹੀ ਤਰ੍ਹਾਂ ਦੀ ਆਵਾਜ਼ ਜੀ ਨਾ ਰੇਲੇ ਜਿਹੇ ਦੀ ਹੋ ਜਾਂਦੀ ਆ। ਮੈਂ ਸਮਝਦਾ ਵੀ ਇਹਨੂੰ ਟਰਬੋ ਜੇ ਲੱਗਾ ਤੇ ਜਿੰਨੀ ਪਾਵਰ ਵਿਖਾਉਂਦਾ ਵਾ ਵੀ ਫਿਰ ਇਹਨੂੰ ਇੰਟਰਕੂਲਰ ਚਾਹੀਦਾ ਲਗਾਤਾਰ ਚੱਲਣ ਨੂੰ, ਉਹ ਕਹਿੰਦਾ ਚਾਹੀਦਾ ਹੀ ਨਹੀਂਗਾ।
ਅੱਛਾ, ਦੂਜੀ ਗੱਲ ਵੇਖਿਓ, ਹੈ
ਸਭ ਤੋਂ ਜ਼ਿਆਦਾ ਵਧੀਆ ਗੱਲ ਪਤਾ ਕੀ ਆ? ਸਭ ਤੋਂ ਜ਼ਿਆਦਾ ਵਧੀਆ ਗੱਲ ਆ ਵੀ ਜਿੰਨੇ ਚੱਕਰ ਪਹਿਲੇ ਏ ਦੇ ਵਿੱਚ ਹੋ ਗਏ ਆ ਨਾ, ਕੰਪਨੀ ਕਿਸੇ ਤੋਂ ਵੀ ਇੰਨੇ ਘੱਟ ਚੱਕਰ ਨਹੀਂ ਹੋਏ। ਇਹ ਮੈਂ ਕਹਿੰਦਾ ਕਿ 9 ਫੁੱਟਾ ਸੁਪਰ ਸੀਡਰ ਖਿੱਚ ਸਕਦਾ ਪਹਿਲੇ ਦੇ ਵਿੱਚ ਜਿਹੜਾ ਵਾ ਇਹਦੇ ਚੱਕਰ ਆ।
ਖਿੱਚੂਗਾ,
ਸਭ ਤੋਂ ਜ਼ਿਆਦਾ ਚੱਕਰ ਘੱਟ ਵਾ ਅਰੇ 969 ਦੇ ਸਵਰਾਜ ਦੇ,
ਉਹਦੇ ਨਾਲੋਂ ਵੀ ਘੱਟ ਇਹਦੇ।
ਉਹਦੇ 1.4 ਆ, ਉਦਾਂ ਜੌਂਡੀਅਰ ਦੇ 1.6 ਇੱਥੇਗਾ।
ਹਾਂ, ਆ ਆਇਆ ਚੱਕਰ ਇਹਦੇ, ਆ ਆਇਆ ਚੱਕਰ।
ਆਦੇ ਇਹ ਮੇਰੇ ਹਿਸਾਬ ਨਾਲ ਇੱਕ ਨਾਲੋਂ ਵੀ ਚੱਕਰ ਖਤਮ ਹੋ ਗਏ ਆ, ਬਹੁਤੇ ਜ਼ਿਆਦਾ ਖਤਮ ਹੋ ਗਏ ਆ।
ਫੁੱਲ ਭਰੇ ਪਾਣੀ ਨਾਲ, ਫੁੱਲ,
ਆ ਤੇ ਫਿਰ ਵੀ ਵੇਲਾ ਸਲਿੱਪ ਦੇਈ ਜਾਂਦੇ ਆ।
ਇੱਕ ਵੀ ਤੁਮਕਾ ਹਵਾ ਦਾ ਨਹੀਂ ਹੈਗਾ ਇਹ 'ਚ। ਇੰਨਾ ਪਾਣੀ ਆ, 2.5 2.5 ਕੁਇੰਟਲ, 3-3 ਕੁਇੰਟਲ ਪਾਣੀ ਇਹਦੇ 'ਚ।
ਮਾਡਲ ਕਿੰਨਾ ਵਾ? ਮਾਡਲ
ਮਾਡਲ 11।
ਓਕੇ,
ਓਕੇ ਓਕੇ।
ਠੀਕ ਹੈ ਜੀ। 52 10 ਵੇਖੀ 4x4 ਕਿੰਨੇ ਖੇਦਾ ਵੇਖਣਾ?
ਹਾਂ ਹੈ।
ਅਸੀਂ ਤੇ ਵੇਖਿਆ, ਅਸੀਂ ਇੱਥੇ ਇਸੇ ਵਾਲੀ 'ਚ ਵੇਖਿਆ ਸੀ।
ਅੱਛਾ ਨਹੀਂ ਕੋਈ ਨਹੀਂ, ਆਪਾਂ ਆਪਣੇ ਵਾਲੇ ਤੇ ਟਰਾਈ ਲੈ ਕੇ ਨਾ ਉਹਨੂੰ ਇੱਕ ਵਾਰੀ ਚਲਾ ਲਈਏ, ਚਲਾ ਕੇ ਉਹ ਕਰਦੇ ਆ ਤੇ ਨਿੱਕੇ ਦੇ ਨਾਲ ਆਪਾਂ ਕਰਦੇ ਫਿਰ।
ਤੁਹਾਡਾ ਜਿਹੜਾ 52 10 ਹੈ ਨਾ,
ਹਾਂ
ਉਹਨੂੰ ਤੁਸੀਂ ਭਾਵੇਂ ਕੰਪਨੀ ਦੇ ਅੰਡਰ ਵਾਰੰਟੀ ਕਰਾ ਲਓ ਜਾਂ ਬਾਅਦ ਚ ਕਰਾਓ, ਉਹਦੀ ਉਹ ਟਰਬੋ ਆਪਾਂ ਚੇਂਜ ਕਰ ਦਿੰਦੇ ਹਾਂ।
ਨਹੀਂ ਆਪਣਾ ਆਹੋ ਉਹ ਨਿੱਕੇ ਦੇ ਲਾ ਦਈਏ।
ਉਹ ਆਪਾਂ ਨਿੱਕੇ ਤੇ ਲਾ ਦਾਂਗੇ ਉਹਨੂੰ ਟਰਬੋ, ਵੱਡੇ ਨੂੰ ਇਹਦੇ ਨਾਲ ਦੀ ਲਾਉਂਗਾ ਲਾ ਕੇ, ਤੇ ਉਹਦੀ ਪੰਪ ਦੀ ਜਿਹੜੀ ਸੈਟਿੰਗ ਹੈ ਉਹ ਐਜ਼ ਸਮ। ਅੱਛਾ ਸੁਣੋ ਗੱਲ, ਇੱਥੇ ਐਮਪੀਸੀ ਯੂਨਿਟ ਨਹੀਂ ਲਾਇਆ ਮੈਂ,
ਐਮਪੀਸੀ ਯੂਨਿਟ ਯਾਰ ਆਹ ਟਰੈਕਟਰ ਜੇ ਤੇ 10 ਵਾਰੇ ਹੰਡਾਉਣਾ ਨਾ,
ਤੇ ਜੇ ਇਹ ਸੋਚੋ ਵੀ ਜੇ ਮੈਂ ਐਮਪੀਸੀ ਯੂਨਿਟ ਲਾਵਾਂ ਤਾਂ ਉਹ ਤੋਂ ਬਾਅਦ ਕੀ ਬਣੇ ਇਹਦਾ?
ਇਹ ਲੋਕਾਂ ਦੇ ਨਾ ਵੇਖੋ ਯਾਰ, ਜੇ ਤੁਸੀਂ ਐਮਪੀਸੀ ਯੂਨਿਟ ਇੰਨੀ ਇੰਨੀ ਮੋਡੀਫਿਕੇਸ਼ਨ ਨਾਲ ਜੇ ਯਕੀਨ ਹੀ ਨਾ ਐਮਪੀਸੀ ਯੂਨਿਟ ਲਾਉਣਾ, ਇਹਨੂੰ ਦੇ ਕੇ ਤੇ 52 4 ਲੈ ਲਓ, 54 10 ਲੈ ਲਓ।
ਉਹ 54 5 ਵੀ ਨਹੀਂ ਇੰਨੀ ਕੰਮ ਕਰਨ ਦਿਆ ਉਹ ਆਪਾਂ ਵਾਪਸ ਕੀਤਾ।
ਨਹੀਂ ਇੱਕ ਦਿਮਾਗ ਦਾ ਕੀੜਾ ਐਮਪੀਸੀ ਯੂਨਿਟ ਲਾਉਣ ਦਾ, ਤੇ ਫਿਰ ਟਰੈਕਟਰ ਥੋੜਾ ਜਿਹਾ ਹੋਰ ਵੱਡਾ ਲੈ ਲਓ।
ਹਾਂ ਸੁਣੋ ਮੇਰੀ ਗੱਲ, ਇਧਰ ਆਓ, ਇਧਰ ਆਓ ਨਾ। ਜੇ ਤੁਹਾਡੇ ਵੇਖਣ ਵਾਲੀ ਚੀਜ਼ ਆ, ਸਾਡੇ ਕੋਲ ਇਹਦੀ ਟੈਲ ਕੰਪਨੀ ਦੀ ਰੀਜਨਲ ਟਰਬੋ ਆਹ ਪਾਈਪ ਕੰਪਨੀ ਚੋਂ, ਆਹ ਪਾਈਪ ਕੰਪਨੀ ਚੋਂ, ਆਹ ਲੱਗੀ ਉਹ ਕੰਪਨੀ ਚੋਂ।
ਅੱਛਾ ਅੱਛਾ ਹਾਂ
ਸੁਣੋ, ਆਹ ਪਾਈਪ ਕੰਪਨੀ ਚੋਂ, ਆਹ ਕੰਪਨੀ ਚੋਂ, ਹੋਰ ਕੋਈ ਪਾਈਪ ਨਹੀਂ ਲੱਗਣੀ।
ਠੀਕ ਆ,
ਆਹ ਮੋੜ ਸਾਡਾ ਆਪਣਾ ਜੀ, ਆਹ ਮੋੜ।
ਠੀਕ ਆ।
ਟਰਬੋ ਚੰਗਾ ਲੱਗਾ ਕਰਕੇ ਇਹਨੂੰ ਇੰਟਰਕੂਲਰ ਦੀ ਲੋੜ ਨਹੀਂ ਗੀ, ਪਰ ਜੇ MPC unit ਲੱਗ ਗਿਆ ਫਿਰ ਇਹਨੂੰ ਇੰਟਰਕੂਲਰ ਵੀ ਲਾਉਣਾ ਪੈਣਾ ਹੈ।
ਉਹਦਾ ਵੀ ਰੀਜਨ ਹੈਗਾ ਸਾਡੇ ਕੋਲ, ਉਹ ਵੀ ਅਸੀਂ ਕੰਟਰੋਲ ਕਰ ਲੈਂਦੇ ਆ। ਆਹ ਮਗਰ ਲੱਗਾ ਨਾ ਜਿਹੜੀ PVC ਲੱਗੀ ਜਿਹੜੀ, ਉਹ ਤੋਂ ਹੀ ਕੰਟਰੋਲ ਕਰ ਲੈਂਦੇ ਆ।
ਹਾਂ ਹਾਂ, ਆਹ ਜਿਹੜੀ ਡਾਈ ਉਹਨੂੰ ਠੀਕ ਆ।
MPC unit ਤੋਂ ਕੰਟਰੋਲ ਕਰ ਲੈਂਦੇ ਆ, ਫਿਰ ਇੰਟਰਕੂਲਰ ਦੀ ਲੋੜ ਵੀ ਨਹੀਂ, ਅਸੀਂ ਆਪਣੇ ਹਿਸਾਬ ਨਾਲ ਕੰਟਰੋਲ ਕਰ ਲਾਂਗੇ।
ਆਹੋ।
ਸਾਡੇ ਕੋਲ ਬੜੇ ਤਰੀਕੇ ਆ। ਇਹਦਾ ਇੱਕ ਪਾਈਪ ਵੀ ਬਾਹਰੋਂ ਨਹੀਂ ਜੇ ਲੱਗਾ।
ਹਾਂ,
ਤੇ ਜੇ ਤੁਸੀਂ ਅਜੇ ਵੀ ਕਹੋਗੇ ਇਹਨੂੰ ਵੱਡੇ ਫਿਲਟਰ ਦੀ ਲੋੜ ਹੈ, ਨਹੀਂ।
ਨਹੀਂ ਨਹੀਂ, ਫਿਲਟਰ ਦੀ ਨਹੀਂ, ਵੱਡੇ ਦੀ ਲੋੜ ਇਹਨੂੰ।
ਕੀ ਹੋਇਆ ਸਰਵਿਸ ਲਈ?
ਇਹ 52 10 ਤੇ ਲੱਗਾ ਹੋਵੇ 4x4 ਤੇ ਬੜੀ ਜਿੰਦ ਬਣਾਵੇ।
ਟਰੈਕਟਰ ਬੋਲਦਾ ਨਹੀਂ ਕੋਲਾਂ ਨੂੰ।
ਦੋਸਤੋ, ਇਹ ਹੈਗਾ ਜੀ ਨਿੰਜਾ HP ਦਾ ਟਰੈਕਟਰ ਆ ਤੇ ਇਹ ਜਿਹੜਾ ਇਹਦੇ ਪਿੱਛੇ 8 ਫੁੱਟਾ ਰੂਟਾਵੇਟਰ ਜਿਹੜਾ ਏ ਉਹ ਚੱਲੂਗਾ। ਤੇ ਤੁਸੀਂ ਕੀ ਇਸ ਗੱਲ ਨੂੰ ਮੰਨਦੇ ਜੇ ਵੀ ਇਹ 8 ਫੁੱਟਾ ਰੂਟਾਵੇਟਰ ਖਿੱਚ ਲੂਗਾ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਤਾਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਹੁੰਦੇ ਨਾ ਕਿ ਮੋਡੀਫਿਕੇਸ਼ਨ ਨਹੀਂ ਕਰਾਉਣੀ ਚਾਹੀਦੀ, ਕਿਉਂਕਿ ਏਜੰਸੀਆਂ ਦੇ ਟਰੈਕਟਰ ਕੰਪਨੀਆਂ ਦੇ ਜਿਹੜੇ ਏਡੇ ਏਡੇ ਇੰਜੀਨੀਅਰ ਆ ਨਾ, ਜਿਹੜੇ ਘੰਟਿਆਂ ਦੇ ਹਿਸਾਬ ਨਾਲ ਲੱਖਾਂ ਦੀ ਤਨਖਾਹ ਲੈਂਦੇ ਆ, ਉਹ ਉਹਨੂੰ ਜਿਹੜੀ ਟੈਕਨੀਕ ਬਣਾ ਕੇ ਭੇਜਦੇ ਆ, ਉਹਨੂੰ ਆਪਾਂ ਨੂੰ ਛੇੜਛਾੜ ਨਹੀਂ ਕਰਨੀ ਚਾਹੀਦੀ।
ਹੂੰ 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 ਹੂੰ
ਪਰ ਜਿਹੜੀ ਗੱਲ ਤੁਸੀਂ ਕੀਤੀ ਆ ਨਾ ਵੀ ਅੱਜ ਤੁਸੀਂ ਆਪ ਕਹੋਗੇ ਕਿ ਮੋਡੀਫਿਕੇਸ਼ਨ ਕਰਨੀ ਚਾਹੀਦੀ ਆ, ਮੈਂ ਇੱਥੇ ਆਪਣੇ ਦੇਸ਼ ਵਿਦੇਸ਼ ਦੇ ਸਾਰੇ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜਿਹੜੀ ਸਰਦਾਰ ਮੋਹਨ ਸਿੰਘ ਜੀ ਨੇ ਗੱਲ ਕਹੀ ਆ ਵੀ ਤੁਸੀਂ ਆਪ ਕਹੋਗੇ, ਉਹਦਾ ਕਾਰਨ ਆ ਇੱਕ, ਇਹ ਟਰੈਕਟਰ ਆ 2 ਸਪੀਡ, ਕੰਪਨੀ ਵੱਲੋਂ 2 ਸਪੀਡ ਆਇਆ ਵਾ, 50 HP category ਦਾ ਟਰੈਕਟਰ ਆ ਇਹ।
ਹੂੰ ਹੂੰ ਹੂੰ
ਤੇ ਇਹਦੇ ਨਾਲ ਸਾਡੇ ਜਿਹੜੇ ਫੋਰਮੈਨ ਆ, ਇਹ ਕੰਪਨੀ ਨੇ ਵੀ ਇਸ ਚੀਜ਼ ਨੂੰ ਮਤਲਬ ਰਿਜੈਕਟ ਕੀਤਾ ਵੀ ਇਹ ਚੀਜ਼ ਨਹੀਂ ਹੋ ਸਕਦੀ।
ਇਹ ਟਰੈਕਟਰ ਦੇ ਵਿੱਚ ਮੋਡੀਫਿਕੇਸ਼ਨ ਨਹੀਂ ਹੋ ਸਕਦੀ ਏ।
ਇਹਨਾਂ ਨੇ ਇਹਨੂੰ 4 ਸਪੀਡ ਕੀਤਾ। ਕੰਪਨੀ ਦੇ ਲੇਟੈਸਟ ਟਰੈਕਟਰ ਜਿਹੜੇ ਆ ਰਹੇ ਨਾ 4 ਸਪੀਡ, ਉਹਦੇ ਬਰੋਬਰ ਦਾ ਟਰੈਕਟਰ ਇਹ ਜਿਹੜਾ ਵਾ ਇਹਨਾਂ ਨੇ ਕਰ ਦਿੱਤਾ ਵਾ। ਉਹ ਕਿਸ ਤਰ੍ਹਾਂ ਕੀਤਾ ਕਿ ਜਿਸ ਤਰ੍ਹਾਂ ਫਾਰਮ ਟਰੈਕ ਦੇ ਨਾਲ T20 gear ਆਉਂਦਾ ਵਾ, ਉਹ ਚੀਜ਼ ਇਹਦੇ ਨਾਲ ਕਰ ਦਿੱਤੀ ਆ। ਔਰ ਇਸ ਟਾਈਮ ਵੱਖੋ ਵੱਖ ਟਰੈਕਟਰਾਂ 'ਚ ਖਾਸੀਅਤ ਹੁੰਦੀ ਆ, ਜਿਹੜਾ ਸਵਰਾਜ ਕੰਪਨੀ ਦਾ ਟਰੈਕਟਰ ਆ 969, ਉਹਦੀ ਜਿਹੜੀ ਆ ਲੋ ਦੀ ਸਪੀਡ ਪਹਿਲੇ ਦੀ ਸਭ ਤੋਂ ਘੱਟ ਆ, 1.4 ਆ। ਤੇ ਮੈਂ ਸਮਝਦਾ ਵੀ ਇਹਦੀ 1 ਪੁਆਇੰਟ ਹੋਣੀ ਗੀ, ਇਹਦੀ 0.9, 8.5 ਇੱਥੇ ਇਹਦੀ ਸਪੀਡ ਆ ਇੱਕ ਦੀ। ਇਹਦੇ ਮਗਰ 8 ਕੀ, ਇਹਦੇ ਮਗਰ 9 ਫੁੱਟਾ ਵੀ ਰੂਟਾਵੇਟਰ ਚੱਲ ਸਕਦਾ। ਇਹ ਜਿਹੜੀ ਮੋਡੀਫਿਕੇਸ਼ਨ ਆ, ਮੈਂ ਇਹਨੂੰ 101% ਰਿਕਮੈਂਡ ਇਸ ਵਾਸਤੇ ਕਰਦਾ ਵਾਂ ਵੀ ਇਹ ਜਿਹੜਾ ਟਰੈਕਟਰ ਆ, ਇਹਦੀ ਜਿਹੜੀ ਆ ਓਵਰਆਲ ਆਪਾਂ ਕੀਮਤ ਤੈਅ ਕਰੀਏ, ਇਹ ਸਾਰਾ 2.5 ਤੋਂ 3 ਲੱਖ ਦਾ ਟਰੈਕਟਰ ਆ।
ਹੂੰ
ਅੱਜ ਵੱਖ-ਵੱਖ ਕੰਪਨੀਆਂ ਦੇ ਜਿਹੜੇ 8 ਫੁੱਟੇ ਸੁਪਰ ਸੀਡਰ ਖਿੱਚਣ ਵਾਲੇ ਟਰੈਕਟਰ ਆ, ਉਹ 8 ਤੋਂ 10 ਲੱਖ ਰੁਪਏ ਦੇ ਆ।
ਪਰ ਇੱਥੇ ਇੱਕ T20 gear ਦੇ ਕੇ ਇਹਨੂੰ 4 ਸਪੀਡ ਦੇ ਵਿੱਚ ਕਰਕੇ ਇਹਦੀਆਂ ਸਪੀਡਾਂ ਇੰਨੀਆਂ ਘਟਾ ਦਿੱਤੀਆਂ ਗਈਆਂ ਵਾ, ਪਲੱਸ ਇਹਨੂੰ ਆਪਸ਼ਨਾਂ ਵਧਾ ਦਿੱਤੀਆਂ ਗਈਆਂ ਵਾ ਹੱਲਾਂ ਦੇ ਉੱਤੇ, ਤਵੀਆਂ ਦੇ ਉੱਤੇ ਵਗਣ ਦੇ ਨਾਲ। ਜਿਹੜੇ ਗੇਅਰ 'ਚ ਤੁਹਾਨੂੰ ਮਾਈਲੇਜ ਦੀ ਤੁਹਾਡੀ ਸੈੱਟ ਪੈਂਦੀ, ਉਹਦੇ ਵਿੱਚ ਤੁਸੀਂ ਇਹਦੇ ਅਕੋਰਡਿੰਗ ਜਿੱਥੇ ਇਹਦੇ ਚੱਕਰ ਰਲਦੇ ਵਾਹ ਸਕਦੇ ਜੇ। ਜਿਹੜਾ 10 ਲੱਖ ਦੇ ਟਰੈਕਟਰ ਨੇ ਕੰਮ ਦੇਣਾ, ਇਹਨੂੰ ਸਪੀਡਾਂ ਕਰਕੇ ਇਸ ਮੋਡੀਫਿਕੇਸ਼ਨ ਦੇ ਨਾਲ ਆਪਾਂ ਨਵੇਂ ਟਰੈਕਟਰ 10 ਲੱਖ ਲਾਉਣ ਦੀ ਬਜਾਏ ਇਹ ਚੀਜ਼ ਕਰਕੇ ਉਹ ਬਿਲਕੁਲ ਕਰ ਸਕਦੇ ਹਾਂ। ਔਰ ਦੂਸਰੀ ਜਿਹੜੀ ਮੋਡੀਫਿਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ ਨਾ ਕਿ ਜਿਹੜੀ ਉਹਦੀ ਮਤਲਬ ਕਿ MPC unit ਲਾਉਂਦੇ ਆ ਵੱਡੇ ਇਹਦੇ ਉੱਤੇ, ਫੋਰਮੈਨ ਦੀ ਹਦਾਇਤ ਤੋਂ ਬਿਨਾਂ ਆਪਦੀ ਮਰਜ਼ੀ ਨਾਲ ਜਾਂ ਕਿਸੇ ਦੇ ਕਹੇ ਕਹਾਏ ਸੁਣੇ ਸੁਣਾਏ ਦੂਸਰੇ ਵੱਲੇ ਵੇਖ ਕੇ ਗੱਲ ਕਰਦੇ, ਇਹਦੀ ਜਿਹੜੀ ਇਹਦੇ ਨਾਲ ਇੰਜਨ ਦੀ ਛੇੜਛਾੜ ਜਾਂ ਪੰਪ ਦੀ ਕੀਤੀ ਜਾਊਗੀ, ਇਹਦੇ ਇੰਜਨ ਨੂੰ, ਇਹਦੀ ਲਾਈਫ ਨੂੰ, ਇਹਦੀ ਮਾਡਲ ਦੇ ਅਕੋਰਡਿੰਗ ਇਹਦੇ ਦਾਇਰੇ 'ਚ ਰਹਿ ਕੇ ਜੇ ਇਹਨੂੰ ਛੇੜਛਾੜ ਕੀਤੀ ਜਾਊਗੀ, ਚਲੋ ਇਹਦਾ ਉਹ ਜਿਹੜਾ 4 ਸਪੀਡ ਕੀਤਾ ਉਹਦੇ ਮੁਤਾਬਕ ਇਹਨੂੰ ਮੋਡੀਫਿਕੇਸ਼ਨ ਜਿੰਨੀ ਕੁ ਲੋੜ ਸੀਗੀ ਉਹ ਇਹਨਾਂ ਨੇ ਕੀਤੀ ਆ ਨਾਰਮਲ ਦਾਇਰੇ 'ਚ ਰਹਿ ਕੇ, ਉਹ ਹੋਣੀ ਵੀ ਚਾਹੀਦੀ ਆ।
ਬਾਕੀ ਦੂਸਰੀ ਚੀਜ਼ ਇੱਕ
ਉਹਦੇ ਨਾਲ ਕੀ ਆ ਵੀ ਇਹ ਇੰਪਲੀਮੈਂਟ ਵੱਡੇ ਟਰੈਕਟਰਾਂ ਵਾਂਗੂ ਖਿੱਚਣ ਲੱਗ ਪਊਗਾ। ਤੇ ਇਹ ਮੈਂ ਰਿਕਮੈਂਡ ਕਰੂੰਗਾ ਵੀ ਨਵੇਂ ਟਰੈਕਟਰ ਦੀ ਬਜਾਏ ਆਪਾਂ ਇਹਦੇ ਤੋਂ ਹੁਣ ਹਰ ਕੋਈ ਕੰਮ ਲੈ ਸਕਦਾ।
ਆਪਾਂ
ਇਹ ਆਪਣੇ ਫੋਰਮੈਨ ਜੀ ਆ ਜਿਨ੍ਹਾਂ ਨੇ ਇਹ ਟਰੈਕਟਰ ਦੇ ਵਿੱਚ ਕੁਝ ਚੇਂਜਸ ਕੀਤੇ ਆ। ਜਿਸ ਤਰ੍ਹਾਂ ਮੋਹਨ ਵੀਰ ਜੀ ਨੇ ਪਹਿਲਾਂ ਆਖਿਆ ਵੀ ਤੁਸੀਂ ਮੋਡੀਫਿਕੇਸ਼ਨ ਦੇ ਖਿਲਾਫ ਜੇ ਤੇ ਅੱਜ ਜਿਹੜੀ ਮੋਡੀਫਿਕੇਸ਼ਨ ਆ ਤੁਸੀਂ ਮੂੰਹੋਂ ਆਖੋਗੇ, ਉਹ ਮੈਂ ਇਸ ਚੀਜ਼ ਦੇ ਨਾਲ ਸਹਿਮਤ ਇਸ ਕਰਕੇ ਆ ਵੀ ਜਿਹੜਾ ਆਪਾਂ ਪਿੱਛੇ ਗੱਲ ਕਰਕੇ ਹਟੇ ਆ ਪਹਿਲਾਂ, ਤੇ ਤੁਸੀਂ ਬੜੇ ਵਧਾਈ ਦੇ ਪਾਤਰ ਜੇ ਫੋਰਮੈਨ ਜੀ ਕਿ ਜਿਹੜਾ 10 ਲੱਖ ਵਾਲੇ ਟਰੈਕਟਰ ਨੇ ਕੰਮ ਦੇਣਾ ਉਹ ਤੁਸੀਂ ਜਿਹੜਾ ਵਾ ਇਹ 2.5-3 ਲੱਖ ਦੀ ਰੇਂਜ ਵਾਲੇ ਟਰੈਕਟਰ ਤੋਂ ਕੰਮ ਜਿਹੜਾ ਕਿਸਾਨ ਨੂੰ ਦਵਾ ਰਹੇ ਜੇ। ਔਰ ਇੱਕ ਤੁਹਾਡਾ ਸ਼ਲਾਘਾਯੋਗ ਅਸੀਂ ਇਹ ਟੈਕਨੋਲੋਜੀ ਸਮਝਦੇ ਆ ਵੀ ਜਿਹੜੀ ਸਪੀਡ ਤੁਸੀਂ ਇਸ ਟਰੈਕਟਰ ਨੂੰ ਲੋ ਦੇ ਵਿੱਚ ਦਿੱਤੀ ਆ, ਮੈਂ ਕਹਿੰਦਾ ਕਿ ਸਭ ਤੋਂ ਘੱਟ ਮੈਂ ਦੱਸ ਕੇ ਹਟਿਆ ਵਾਂ ਵੀ ਸਵਰਾਜ 969 ਦੀ ਆ 1.4 ਦੀ, ਬਟ ਮੈਂ ਜਿਹੜੀ ਖੇਤ 'ਚ ਚੈੱਕ ਕੀਤੀ ਮੈਂ ਸਮਝਦਾ ਕਿ 1 ਪੁਆਇੰਟ ਨਹੀਂ ਗੀ, ਇਹ ਪੁਆਇੰਟ ਜ਼ੀਰੋ ਇਸ਼ਾਰੀਆ ਕੋਈ 9 8.5 ਦੇ ਲਾਗੇ ਆ।
ਹਾਂਜੀ ਹਾਂਜੀ, ਮਨਪਣ ਉਹਦੇ ਨਾਲੋਂ ਵੀ ਸਲੋ ਆਏ, ਸਲੋ ਆਏ, ਸਲੋ ਆਏ।
ਹਾਂ, ਉਹਦੇ ਲਾਗੇ ਆ। ਇਹਦੇ ਮਗਰ ਆਪਾਂ ਜਿੰਨਾ ਮਰਜ਼ੀ ਵੱਡਾ ਇੰਪਲੀਮੈਂਟ ਪਾ ਸਕਦੇ ਆ। ਇਹ ਜਿਹੜੀ ਮੋਡੀਫਿਕੇਸ਼ਨ ਮੋਹਨ ਜੀ ਹੁੰਦੀ ਨਾ ਜਿਹੜੀ ਇਹਨਾਂ ਨੇ ਕੀਤੀ ਆ, ਇਹ ਕਿਸਾਨ ਦੇ ਬਹੁਤ ਹੀ ਫਾਇਦੇ 'ਚ ਵਾ, ਇਹ ਸ਼ੋਸ਼ੇਬਾਜ਼ੀ 'ਚ ਨਹੀਂ ਗੀ, ਹੁਰਲ ਹੁਰਲ ਕਰਾਉਣ ਵਾਲੀ ਨਹੀਂ ਗੀ, ਇਹ ਸਾਡੀ ਖੇਤੀ ਦੀ, ਇਹ ਸਾਡੇ ਖੇਤਾਂ ਦੀ ਜ਼ਰੂਰਤ ਆ ਕਿ ਸਾਨੂੰ ਟਰੈਕਟਰ ਚੇਂਜ ਕਰਨ ਦੀ ਲੋੜ ਨਹੀਂ ਤੇ ਅਸੀਂ ਇਹ ਤੋਂ ਕੰਮ ਲੈ ਸਕਦੇ ਹਾਂ।
ਜ਼ਰੂਰਤ ਮੁਤਾਬਕ ਆ। ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਆਪਾਂ ਦੱਸਾਂਗੇ ਆਪਣੀ ਦਰਸ਼ਕਾਂ ਨੂੰ, ਦੂਰ ਨੇੜੇ ਦਿਆਂ ਨੂੰ, ਸਾਰਿਆਂ ਨੂੰ, ਤੇ ਵੀਰ ਦੇ ਨਾਲ ਇੰਟਰੋਡਕਸ਼ਨ ਕਰਾਵਾਂਗੇ।
ਬਾਕੀ
ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ। ਤੁਹਾਡੀ ਵਰਕਸ਼ਾਪ ਕਿੱਥੇ ਆ?
ਸਾਡਾ ਅੱਡਾ ਗੱਗੋ ਬੂਆ, ਇਸ ਤਰਨਤਾਰਨ।
ਅੱਡਾ ਗੱਗੋ ਬੂਆ।
ਹਾਂਜੀ,
ਠੀਕ ਆ, ਠੀਕ। ਤੇ ਕਿੰਨੇ ਕੁ ਚਿਰ ਤੋਂ ਤੁਸੀਂ ਜਿਹੜਾ ਵਾ ਟਰੈਕਟਰ ਮਕੈਨੀਕਲ ਲਾਈਨ ਦੇ ਵਿੱਚ ਜੇ?
ਮੈਂ ਤਾਂ ਬਚਪਨ ਤੋਂ ਹੀ ਪਾਪਾ ਜੀ ਨਾਲ ਇਸ ਲਾਈਨ ਦੇ ਵਿੱਚ ਪਿਆ ਵਾਂ। ਇਹ ਤੋਂ ਬਾਅਦ ਪਲੱਸ 2 ਤੋਂ ਬਾਅਦ ITI ਕਰਕੇ ਟਰੈਕਟਰ ਲਾਈਨ ਦੇ ਵਿੱਚ ਹੀ ਮਕੈਨੀਕਲ ਇੰਜੀਨੀਅਰਿੰਗ ਕਰਕੇ ਸਟੱਡੀ ਕੀਤੀ ਮਕੈਨੀਕਲ ਲਾਈਨ ਦੀ ਹੈ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਬਹੁਤ ਵਧੀਆ ਗੱਲ। ਮੈਂ ਅੱਗੇ ਗੱਲ ਕਰਕੇ ਹਟਿਆ ਸੀਗਾ ਵੀ ਸਾਨੂੰ ਜਿਹੜੇ ਚੰਗੇ ਸਾਡੇ ਮਕੈਨੀਕਲ ਲਾਈਨ ਦੇ ਫੋਰਮੈਨ ਆ ਨਾ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਮਕੈਨਿਕਾਂ ਦੀ ਬਹੁਤ, ਚੰਗੇ ਮਕੈਨਿਕਾਂ ਦੀ ਬਹੁਤ ਘੱਟ ਜਿਹੜੀ ਆ ਗਿਣਤੀ ਰਹਿ ਗਈ ਆ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਚੰਗਿਆਂ ਦੀ ਅਸੀਂ, ਕਿਉਂਕਿ ਜਿਹੜਾ ਕੰਮ ਇਹਨਾਂ ਨੇ ਕਰਕੇ ਵਿਖਾਇਆ 5210 ਤੇ ਮੇਰੇ ਕੋਲੇ ਵੀ ਇੱਕ ਟਰੈਕਟਰ ਖੜਾ ਇਹਦੇ ਨਾਲ ਦਾ 5204 ਮੇਰੇ ਕੋਲੇ ਵੀ ਖੜਾ ਆ।
5204। ਹੂੰ
ਕੰਪਨੀ ਕਹਿੰਦੀ ਵੀ ਉਹ 3 ਸਪੀਡ ਨਹੀਂ ਹੋ ਸਕਦਾ, ਉਹਨੂੰ ਜਗ੍ਹਾ ਹੀ ਨਹੀਂ ਗੀ।
ਹੂੰ ਜਗ੍ਹਾ ਹੀ ਨਹੀਂ।
ਪਰ ਮੈਂ ਵੇਖ ਕੇ ਇੱਕ ਤੇ ਪਹਿਲਾਂ ਹੈਰਾਨ ਬਣਾ, ਉੱਪਰੋਂ ਜਿਹੜਾ ਇਹਨਾਂ ਨੇ ਇਹ ਚੀਜ਼ ਕਰਤੀ ਨਾ ਵੀ ਇਹਦੀ ਜਿੰਨੀ ਤੋਰਾ ਘਟਾ ਦਿੱਤਾ ਆ।
ਹੂੰ
ਕਿਸੇ ਵੀ ਦੁਨੀਆ ਦੇ ਟਰੈਕਟਰ ਦਾ, ਕਿਸੇ ਵੀ ਕੰਪਨੀ ਦਾ ਇਸ ਟਰੈਕਟਰ ਦੇ ਤੋਰੇ ਦੇ ਨਾਲ ਦਾ ਨਹੀਂ ਹੈਗਾ।
ਬਿਲਕੁਲ
ਜੇ ਇਸ ਟਰੈਕਟਰ ਦੇ ਨਾਲ ਦਾ, ਹਾਂ, ਆਉਣ ਵਾਲੇ ਸਮੇਂ 'ਚ ਸਪੀਡਾਂ 4 ਦੀਆਂ 5 ਕਰ ਦੇਣ ਤਾਂ ਹੋ ਸਕਦਾ ਇਹਦੇ ਬਰੋਬਰ ਹੋ ਜੇ, ਨਹੀਂ ਤੇ ਨਹੀਂ ਹੋ ਸਕਦਾ।
ਬਿਲਕੁਲ। ਹੂੰ
ਜਿੰਨੇ ਟਰੈਕਟਰ ਹੁਣ ਤੱਕ ਮੈਂ ਚਲਾਏ ਆ, ਤੇ ਸਭ ਤੋਂ ਜ਼ਿਆਦਾ ਤੋਰਾ ਮੈਂ 969 ਦਾ ਘੱਟ ਮੰਨਦਾ, ਬਟ ਉਹਦੇ ਨਾਲੋਂ ਵੀ ਕਿਤੇ ਜੇ ਉਹ ਕਿੱਲੇ 'ਚ ਇਕੱਠੇ ਛੱਡੇ ਹੋਣ ਤੇ ਇਹ ਕਿੱਲੇ ਤੇ ਪਹੁੰਚੇਗਾ, ਇਹ ਛਿਆਂ ਕਨਾਲਾਂ ਤੇ ਰਹਿ ਜਾਏਗਾ। ਇੰਨਾ ਇਹਦਾ ਤੋਰਾ ਘਟ
ਹੂੰ
ਇਹਦਾ ਤੋਰੇ ਨਾਲ ਸੁਪਰ ਸੀਡਰ ਤੇ ਬਹੁਤ ਫਰਕ ਪੈਂਦਾ ਜੀ।
ਗਿਆ ਏ।
ਜਿਸ ਤਰ੍ਹਾਂ ਮੰਨ ਲਓ ਕਿ ਤੋਰੇ ਘੱਟ ਦੇ ਨਾਲ ਹੁਣ ਇਹ 9 ਫੁੱਟ ਸੁਪਰ ਸੀਡਰ ਪਾਉਣ ਦੇ ਨਾਲ ਵੀ ਕੋਈ ਇਹਨੂੰ ਬੜੇ ਆਰਾਮ ਨਾਲ ਚਲਾਏਗਾ, ਕੋਈ ਇੰਪਲੀਮੈਂਟ ਕੋਈ ਉਹਦਾ ਕੋਈ ਦਿੱਕਤ ਨਹੀਂ ਆਏਗੀ, ਕੋਈ ਦੱਬੇਗਾ ਨਹੀਂ,
ਬੜੇ ਅਰਮਾਨ ਨਾਲ ਖਿੱਚੇਗਾ, ਮੇਰਾ ਤਜਰਬਾ ਆ ਇਹ, ਕਿਉਂਕਿ ਮੇਰੇ ਕੋਲੇ ਟਰੈਕਟਰ ਘਰੇ ਚੱਲਦਾ ਆ। ਮੈਂ ਇਹਦੇ ਤੋਰੇ ਨੂੰ, ਇਹਦੀ ਪਾਵਰ ਨੂੰ ਮਤਲਬ ਕਿ ਮਾਈਂਡ ਦੇ ਵਿੱਚ ਬੈਲੈਂਸ ਕਰਕੇ ਇਹ ਕਲਪਨਾ ਕੀਤੀ ਵੀ ਇਹ 9 ਫੁੱਟਾ ਸੁਪਰ ਸੀਡਰ ਬੜੇ ਆਰਾਮ ਨਾਲ ਆਪਣਾ ਚਲਾਊਗਾ।
ਬੜੇ ਆਰਾਮ ਨਾਲ ਚਲਾਏਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਹਾਂ ਹੂੰ ਹਾਂ ਹਾਂ
ਅੱਛਾ, ਦੂਜੀ ਗੱਲ ਇਹਦੀ ਅਸੀਂ ਜਿਹੜੀ ਲਿਫਟ ਦੀ ਕੰਪੈਸਿਟੀ ਆ ਉਹ ਵੀ ਚੇਂਜ ਕਰਦੇ ਆ। ਉਹ ਵੀ ਜੇ ਅਸੀਂ ਨੂੰ ਜੇ 9 ਫੁੱਟਾ ਪਾਉਣੇ ਤੇ 9 ਫੁੱਟਾ ਚੁੱਕਣ ਦੇ ਆਧਾਰ ਤੇ ਹੀ ਇਹਦੀ ਕੰਪੈਸਿਟੀ ਲੈ ਕੇ ਜਾਂਦੇ ਆ।
ਠੀਕ ਆ। ਚਲੋ ਮੈਂ ਆਪਣੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਵੀਰ ਦਾ ਨੰਬਰ ਅਸੀਂ ਜਿਹੜਾ ਵਾ ਉਹ ਬੋਲ ਦੇਣਗੇ। ਜੋ ਇਹਦੇ ਨਾਲ ਇਹਨਾਂ ਨੇ ਇਹ ਜਿਹੜੇ ਪੁਰਾਣੇ ਕਾਲੇ ਢਿੱਡ ਵਾਲੇ ਟਰੈਕਟਰ ਆ 5310 ਤੋਂ ਥੱਲੇ ਵਾਲੇ ਜਿਹੜੇ 2 ਸਪੀਡ ਆ, ਉਹਨਾਂ ਨੂੰ 3 ਸਪੀਡ ਕਰਾਉਣਾ, ਉਹ ਤਾਂ ਇਹਨਾਂ ਨੂੰ ਮਿਲ ਕੇ ਦੱਸਣਗੇ, ਕਿਉਂਕਿ ਇਸ ਤਰ੍ਹਾਂ ਦਾ ਅਸੀਂ ਜੇ ਇਹਨਾਂ ਤੋਂ ਕੋਈ ਪੁੱਛੀਏ ਵੀ ਕਿੰਨੇ ਕੀ ਖਰਚਾ ਕਿਵੇਂ, ਉਹਦੇ ਨਾਲ ਤਾਂ ਬੜਾ ਕੁਝ ਅਨਬੈਲੈਂਸ ਹੋ ਜਾਏਗਾ, ਤੇ ਉਹ ਤਾਂ ਇਹ ਆਪ ਹੀ ਕਰਨਗੇ।
ਬਿਲਕੁਲ ਬਿਲਕੁਲ
ਤੇ ਅਸੀਂ ਚਾਹਾਂਗੇ ਕਿ ਤੁਸੀਂ ਆਪਣਾ ਨੰਬਰ ਬੋਲ ਦਿਓ ਤਾਂ ਜੋ ਜਿਹੜੇ ਕਿਸਾਨ ਭਰਾ ਤੁਹਾਡੇ ਨਾਲ ਰਾਬਤਾ ਕਰ ਸਕਣ, ਉਹ ਮਹਿੰਗੇ ਟਰੈਕਟਰ ਲੈਣ ਦੀ ਬਜਾਏ ਉਹ ਜਿਹੜੇ ਉਹਨਾਂ ਕੋਲੇ ਟਰੈਕਟਰ ਆ ਉਹਨਾਂ ਦੇ ਨਾਲ ਹੀ ਕੰਮ ਚਲਾ ਸਕਣ।
ਬਿਲਕੁਲ ਜੀ ਬਿਲਕੁਲ।
ਹਾਂਜੀ, ਨੰਬਰ ਹੈਗਾ ਜੀ ਮੇਰਾ 99141 99013,
ਆਪਣਾ ਨੰਬਰ ਬੋਲੋ ਤੁਸੀਂ, ਫਿਰ ਇੱਕ ਵਾਰੀ ਬੋਲ ਦਿਓ।
99141 99013, 9914189013।
ਬਾਕੀ ਅਸੀਂ ਨੰਬਰ ਜਿਹੜਾ ਵਾ ਇਹਨਾਂ ਦਾ ਵੀਰ ਉਹਨਾਂ ਦਾ ਡਿਸਪਲੇ ਤੇ ਕਰ ਦਿੱਤਾ ਹੈ, ਤੇ ਉਹ ਤੁਸੀਂ ਉੱਤੋਂ ਜਾ ਕੇ ਤੇ ਨੰਬਰ ਵੇਖ ਕੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਜੇ। ਹਰਪ੍ਰੀਤ ਸਿੰਘ ਇਹਨਾਂ ਦਾ ਨਾਮ ਆ ਤੇ ਅੱਡਾ ਗੱਗੋ ਬੂਆ, ਜ਼ਿਲ੍ਹਾ ਤਰਨਤਾਰਨ। ਤੇ ਬਾਕੀ ਰਣਵੀਰ ਸਿੰਘ ਜੀ, ਤੁਹਾਨੂੰ ਕਿਵੇਂ ਦਾ ਲੱਗਾ ਵਾ ਇਹ?
ਮੈਨੂੰ ਇਹ ਬਹੁਤ ਵਧੀਆ ਲੱਗਾ ਵਾ। ਮੈਂ ਹੁਣ ਆਪਣਾ ਜਿਹੜਾ ਸਿੰਪਲ ਆ 5204 ਇਹਦੇ ਨਾਲ ਦਾ ਆਪਾਂ ਵੀ ਉਹਨੂੰ ਚੇਂਜਸ ਕਰਾਵਾਂਗੇ, ਕਿਉਂਕਿ ਖੇਤੀ ਅਕੋਰਡਿੰਗ ਜਿਹੜਾ ਆਪਣੇ ਕੋਲੇ 4x4 ਆ, ਉਹ ਜੇ ਬਿਜ਼ੀ ਆ ਤਾਂ ਆਪਾਂ ਛੋਟੇ ਟਰੈਕਟਰ ਤੋਂ ਵੀ ਉਹਦੇ ਨਾਲ ਦਾ ਹੀ ਕੰਮ ਲੈ ਸਕਦੇ ਹਾਂ, ਜੋ ਕੁਝ ਮੈਂ ਫੀਲ ਕੀਤਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।